ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਬਾਬਾ ਫਤਿਹ ਸਿੰਘ ਜੀ। ਇਹ ਸਥਾਨ ਖਾਸੇ ਛਾਉਣੀ ਦੇ ਵਿੱਚ ਸਥਿਤ ਹੈ ਜੀ। ਬਹੁਤ ਹੀ ਇੱਥੇ ਗੁਰੂ ਸਾਹਿਬ ਦੀ ਕਿਰਪਾ ਹੈ ਸੰਗਤ ਜੀ। ਸੰਗਤ ਜੀ, ਪੁਰਾਤਨ ਸਮੇਂ ਦੀ ਗੱਲ ਹੈ, ਬਹੁਤ ਸਾਲਾਂ ਤੋਂ ਬਾਰਿਸ਼ ਨਾ ਹੋਣ ਕਾਰਨ ਕਾਲ ਦੀ ਸਥਿਤੀ ਪੈਦਾ ਹੋ ਗਈ। ਲੋਕ ਰੱਬ ਪਾਸ ਅਰਦਾਸਾਂ ਕਰਨ ਲੱਗੇ। ਉਸ ਸਮੇਂ ਸੰਤ ਬਾਬਾ ਫਤਿਹ ਸਿੰਘ ਜੀ ਇਸ ਸਥਾਨ 'ਤੇ ਤਪ ਕਰਿਆ ਕਰਦੇ ਸਨ। ਲੋਕਾਂ ਨੇ ਇਹਨਾਂ ਪਾਸ ਆ ਕੇ ਪ੍ਰਾਰਥਨਾ ਕੀਤੀ। ਫਰਿਆਦ ਸੁਣ ਕੇ ਬਾਬਾ ਜੀ ਕਹਿਣ ਲੱਗੇ, ਇੱਟਾਂ, ਲੂਣ, ਦਹੀਂ ਦਾ ਇੰਤਜ਼ਾਮ ਕਰਕੇ ਲਿਆਓ, ਫਿਰ ਦੇਖਦੇ ਹਾਂ। ਲੋਕਾਂ ਸਾਰੀਆਂ ਵਸਤੂਆਂ ਲੈ ਕੇ ਬਾਬਾ ਜੀ ਪਾਸ ਆ ਗਏ। ਬਾਬਾ ਜੀ ਕਹਿਣ ਲੱਗੇ, ਅਸੀਂ ਸਮਾਧੀ ਲਾ ਕੇ ਬੈਠ ਜਾਂਦੇ ਹਾਂ, ਤੁਸੀਂ ਸਾਡੇ ਆਲੇ ਦੁਆਲੇ ਲੂਣ ਪਾ ਕੇ ਇੱਟਾਂ ਚਿਣ ਦਿਓ ਅਤੇ ਦਹੀਂ ਸਾਡੇ ਕੇਸਾਂ ਵਿੱਚ ਪਾ ਦਿਓ। ਅੱਗੇ ਪਰਮੇਸ਼ਵਰ ਆਪ ਇਸ਼ਨਾਨ ਕਰਵਾਉਣਗੇ, ਤੁਸੀਂ ਚਲੇ ਜਾਓ। ਕਹਿੰਦੇ ਹਨ ਕਿ ਉਸ ਸਮੇਂ ਇੱਕ ਬੱਦਲੀ ਆਈ ਅਤੇ ਜ਼ੋਰਦਾਰ ਮੀਂਹ ਪੈ ਗਿਆ। ਚਾਰ ਚੁਫੇਰੇ ਪਾਣੀ ਪਾਣੀ ਹੀ ਹੋ ਗਿਆ। ਬਾਰਿਸ਼ ਹੋਣ ਤੋਂ ਬਾਅਦ ਸੰਗਤਾਂ ਸ਼ੁਕਰਾਨਾ ਕਰਨ ਲਈ ਆਈਆਂ, ਪਰ ਬਾਬਾ ਜੀ ਗੁਪਤ ਹੋ ਗਏ। ਅੱਜ ਵੀ ਲੋਕ ਆਪਣੀਆਂ ਸਭ ਮਨੋਕਾਮਨਾਵਾਂ ਲੈ ਕੇ ਬਾਬਾ ਜੀ ਪਾਸ ਆਉਂਦੇ ਹਨ ਅਤੇ ਅਰਦਾਸਾਂ ਕਰਦੇ ਹਨ, ਉਹ ਪੂਰੀਆਂ ਹੁੰਦੀਆਂ ਹਨ। ਇਸੇ ਸਥਾਨ 'ਤੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਕਠਾਣੀਆਂ ਵਾਲੇ ਵੀ ਤਪ ਕਰਦੇ ਰਹੇ ਹਨ। ਇੱਥੇ ਸੰਤ ਬਾਬਾ ਫਤਿਹ ਸਿੰਘ ਜੀ ਦੀ ਯਾਦ ਵਿੱਚ ਹਰ ਸਾਲ 15 ਹਾੜ ਮੁਤਾਬਕ 28-29 ਜੂਨ ਨੂੰ ਬਹੁਤ ਹੀ ਭਾਰੀ ਜੋਰ ਮੇਲਾ ਮਨਾਇਆ ਜਾਂਦਾ ਹੈ ਅਤੇ ਐਤਵਾਰ ਵਾਲੇ ਦਿਨ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਉਪਰੰਤ ਦੀਵਾਨ ਸਜਦੇ ਹਨ ਅਤੇ ਗੁਰੂ ਕੇ ਲੰਗਰ ਵੀ ਇੱਥੇ ਵਰਤਾਏ ਜਾਂਦੇ ਹਨ। ਇੱਥੇ ਬਾਬਾ ਫਤਿਹ ਸਿੰਘ ਦੀ ਸੰਗਤ ਜੀ ਬਹੁਤ ਹੀ ਕਿਰਪਾ ਹੈ ਜੀ। ਅਤੇ ਕੁਝ ਇੱਥੇ ਪੁਰਾਤਨ ਸਮੇਂ ਦੀਆਂ ਚੀਜ਼ਾਂ ਵੀ ਮੌਜੂਦ ਹਨ, ਜਿੱਦਾਂ ਕਿ ਆਹ ਖੂਹੀ ਹੋ ਗਈ। ਅਤੇ ਚਾਰ ਚੁਫੇਰੇ ਹੀ ਖੁੱਲ੍ਹਾ ਮਾਹੌਲ ਹੈ ਛਾਉਣੀ ਦੇ ਵਿੱਚ। ਬਹੁਤ ਹੀ ਸੁੰਦਰ ਦ੍ਰਿਸ਼ ਹੈ ਜੀ, ਬਹੁਤ ਸਾਫ਼ ਸਫਾਈ ਅਤੇ ਬਹੁਤ ਗੁਰੂ ਸਾਹਿਬ ਦੀ ਕਿਰਪਾ ਹੈ ਜੀ।
ਸੰਗਤ ਜੀ, ਜਦੋਂ ਇੱਥੇ ਛਾਉਣੀ ਬਣਾਈ ਗਈ ਅਤੇ ਕੁਝ ਪਿੰਡ ਇੱਥੋਂ ਠਾਏ ਗਏ, ਪਰ ਗੁਰੂ ਸਾਹਿਬ ਦਾ ਸਥਾਨ ਇੱਥੇ ਹੀ ਮੌਜੂਦ ਰਿਹਾ। ਬਹੁਤ ਹੀ ਭਾਰੀ ਜਗ੍ਹਾ ਆ ਜੀ, ਬਹੁਤ ਗੁਰੂ ਸਾਹਿਬ ਦੀ ਇੱਥੇ ਕਿਰਪਾ ਆ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਬਹੁਤ ਹੀ ਕਿਰਪਾ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਫੋਲੋ ਅਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਜੋ ਕਿ ਅਸੀਂ ਹੋਰ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਦੇ ਰਿਲੇਟਡ ਵੀਡੀਓ ਲੈ ਕੇ ਆਇਆ ਕਰੀਏ ਅਤੇ ਤੁਹਾਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।